ਗੁੱਡ ਮਾਰਨਿੰਗ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਹਲਕੀ ਹਲਕੀ ਬੂੰਦਾਬਾਂਦੀ ਹੋਈ ਜਾਂਦੀ ਹੈ। ਰਾਤ ਦੀ ਉਹ ਮੀਂਹ ਪਈ ਜਾਂਦਾ, ਦੇਖੋ ਥੋੜਾ ਥੋੜਾ ਮੀਂਹ ਪੈ ਰਿਹਾ। ਤੇ ਬੱਚੇ ਹਜੇ ਉੱਠੇ ਨਹੀਂ ਯਾਰ, ਇਕੱਲੇ ਹੀ ਉੱਠਿਆ ਸੀ। ਆਪਾਂ ਨਹਾ ਲਿਆ ਮੈਂ ਤੇ ਐਡਿਟ ਕਰ ਦਈਏ ਵਲੋਗ ਪਹਿਲਾਂ ਕੱਲ੍ਹ ਵਾਲਾ ਐਡਿਟ ਕਰਕੇ, ਤੇ ਉਸ ਤੋਂ ਬਾਅਦ ਹੁੰਨੇ ਆਪਾਂ ਰੈਡੀ। ਚਾਹ ਚੂਹ ਮੰਗਾ ਲਈਏ ਯਾਰ, ਚਾਹ ਤੋਂ ਬਿਨਾਂ ਕਾਹਨੂੰ ਅੱਖ ਖੁੱਲ੍ਹਦੀ। ਤੇ ਫੇਰ ਚੱਲਦੇ ਆਪਾਂ ਅੱਜ ਅੱਗੇ। ਲਓ ਜੀ, ਰੈਡੀ ਹੋ ਚੁੱਕੇ ਨੇ ਗੱਭਰੂ, ਕਹਿੰਦੇ ਤਿਆਰ ਬਰ ਤਿਆਰ ਨੇ ਸੰਗਤਾਂ। ਚਾਲੇ ਪਾਉਣ ਲੱਗਿਆ ਅੱਗੇ ਵੱਲ ਨੂੰ। ਰੈਡੀ ਹੋ?
ਰੈਡੀ।
ਆ ਵੀ ਹੋਟਲ ਕਹਿੰਦੇ ਆ ਬਾਈਆਂ ਇਹੀ ਪਾ ਰਹੇ ਨੇ ਆਪਣੇ, ਘੈਂਟ ਗੱਲਬਾਤ ਕਰਨਗੇ ਪੂਰੀ ਕਹਿੰਦੇ ਸਿਰੋਂ।
ਬਾਈ ਨੂੰ ਦੇ
ਅੱਜ ਤਾਂ ਯਾਰ ਐਂ ਜਾਣਾ, ਮੈਂ ਤਾਂ ਚੱਪਲਾਂ ਪਾ ਕੇ ਜਾਊਂ ਤੁਹਾਨੂੰ, ਪੈਰ ਦੁਖਣ ਕੋਈ ਨਹੀਂ ਕਿ ਘੁੱਟ ਪੀ ਲਓ ਜਿਹੜੀ ਹੈਗੀ।
ਬਾਈ ਥੋੜੀ ਪੀ ਲਓ ਜੀ,
ਸਿਪ ਸਿਪ ਕਰੋ।
ਥੋੜੀ ਵੱਡਾ ਭਾਈ।
ਲਓ ਜੀ, ਫਾਈਨਲੀ ਆਪਾਂ ਕੁੱਲੂ ਮਨਾਲੀ ਤੋਂ ਨਿਕਲਣ ਲੱਗੇ ਹਾਂ, ਚੈੱਕ ਆਊਟ ਕਰ ਰਹੇ ਹਾਂ। ਸਮਾਨ ਹੀ ਵਾਹਵਾ ਹੋ ਗਿਆ, ਆਉਂਦੇ ਹੋਏ ਤਾਂ ਘੱਟ ਸੀਗਾ, ਹੁਣ ਲਿਫਾਫੇ ਵੱਧ ਭਰ ਗਏ। ਓ ਯੈਸ, ਚਲੋ ਹੁਣ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹਾਂ ਕਿੱਧਰ ਨੂੰ। ਵੈਸੇ ਮਨੀਕਰਨ ਸਾਹਿਬ, ਓ ਰਾਜਾ ਰੈਂਚੋ ਜੀ ਆ ਗਏ ਜੀ, ਆ ਗਏ, ਲੈ ਆਏ ਜੀ, ਲੈ ਆਏ।
welcome ਜੀ, welcome. ਆਓ ਜੀ, ਮੈਂ ਤਾਂ ਇੱਧਰ।
ਲਓ ਜੀ, ਗੱਡੀ ਲੋਡ ਕਰਤੀ ਕਹਿੰਦੇ ਮੁੰਡਿਆਂ ਨੇ, ਸਮਾਨ ਰੱਖ ਲਿਆ।
ਓ ਸੌਰੀ ਸਰ, ਸੌਰੀ ਜੀ।
ਹੁਣ ਆਪਾਂ ਇੱਥੋਂ ਲੱਗੇ ਆ ਚੈੱਕ ਆਊਟ ਕਰਨ। ਚੈੱਕ ਆਊਟ ਦੇਖਦੇ ਆ ਹੁਣ, ਸਾਡੀ ਸਲਾਹ ਵੈਸੇ ਮਨਾਲੀ ਦੀ ਬਣ ਰਹੀ ਆ, ਰਸਤੇ ਦੇਖਦੇ ਆ। ਕਰ ਲਓ ਕਰ ਲਓ ਮੁੰਡੇ, ਮੈਂ ਹਿਸਾਬ ਕਿਤਾਬ ਕਰਿਆ ਮੈਂ। ਲਓ ਜੀ, ਸੀ ਆਫ ਕਰਤਾ ਹੋਟਲ ਨੂੰ ਆਪਾਂ, ਅੱਗੇ ਚੱਲਦੇ ਆ ਸ਼੍ਰੀ ਮਨੀਕਰਨ ਸਾਹਿਬ। ਤੇ ਰਸਤੇ 'ਚ ਆਪਾਂ ਹੁਣ ਬ੍ਰੇਕਫਾਸਟ ਕਰ ਲਈਏ ਤੇ ਬਾਕੀ ਰਸਤੇ ਦਾ ਪਤਾ ਕਰ ਲਈਏ। ਵੈਸੇ ਤਾਂ ਕਹਿੰਦੇ ਖੁੱਲ ਗਿਆ ਰਸਤਾ ਜਿਹੜਾ ਉਸ ਦਿਨ ਬੰਦ ਸੀਗਾ, ਲਗਾਤਾਰ ਤਿੰਨ ਦਿਨ ਰਸਤਾ ਬੰਦ ਰਿਹਾ, ਬਹੁਤ ਔਖਾ ਖੋਲ੍ਹਿਆ ਕਹਿੰਦੇ ਉਹ। ਬਾਕੀ ਰਸਤੇ 'ਚੋਂ ਜਿਹੜਾ ਉੱਧਰੋਂ ਆਉਂਦਾ ਹੋਊਗਾ ਆਪਾਂ ਉਹ ਤੋਂ ਪੁੱਛ ਲੈਣਾਗਾ ਵੀ ਰਸਤਾ ਖੁੱਲ ਗਿਆ, ਤੇ ਫਿਰ ਬਣਾਉਣੇ ਆ ਪਲਾਨ ਅੱਗੇ ਦਾ। ਬਈ ਮਿੱਤਰੋ, ਇੱਕ ਗੱਲ ਹੋਰ ਦੱਸ ਦਈਏ, ਜਿਹੜੀਆਂ ਆਪਣੀਆਂ ਪੰਜਾਬ ਦੀਆਂ ਗੱਡੀਆਂ ਜਾਂ ਹੋਰ ਸਟੇਟ ਦੀਆਂ ਨੇ ਹਿਮਾਚਲ ਤੋਂ ਬਿਨਾਂ, ਉਹਨਾਂ ਦਾ ਇੱਥੇ ਟੋਲ ਲੱਗਦਾ। ਟੋਲ ਤਿੰਨ ਸੌ ਦੀ ਪਰਚੀ ਕੱਟਦੇ ਨੇ ਇੱਥੇ, ਤੇ ਇੱਕ ਹਫ਼ਤੇ ਲਈ ਵੈਲਿਡ ਹੁੰਦੀ ਆ। ਆਪਾਂ ਜਿੰਨੇ ਵਾਰੀ ਮਰਜ਼ੀ ਇੱਧਰ ਆ ਜਾ ਸਕਦੇ ਹਾਂ। ਕੁੱਲੂ ਕਣੀ ਆਉਣੇ ਆ ਨਾ ਜਦੋਂ, ਇੱਥੋਂ ਮਨਾਲੀ ਤੋਂ ਦੋ ਕਿਲੋਮੀਟਰ ਪਿੱਛੇ ਇਹ ਬੈਰੀਅਰ ਹੁੰਦਾ ਗਾ, ਥੋੜਾ ਮੈਂ ਤੁਹਾਨੂੰ ਦਿਖਾਇਆ। ਤਿੰਨ ਸੌ ਦੀ ਪਰਚੀ ਲੱਗਦੀ ਆ ਇੱਥੇ ਆਪਣੀ ਪੰਜਾਬ ਦੀ ਗੱਡੀ ਦੀ, ਤੇ ਇੱਕ ਹਫ਼ਤਾ ਵੈਲਿਡ ਆ ਉਹ।
ਇਹ ਵਿਊ ਤੁਸੀਂ ਅੱਜ ਅੱਜ ਦੇਖ ਸਕਦੇ ਹੋ ਆਪਣੇ ਬਲੌਗ 'ਚ, ਕਿਉਂਕਿ ਸ਼ਾਇਦ ਅੱਜ ਆਪਾਂ ਨਿਕਲ ਜਾਈਏ ਇੱਥੋਂ ਪਹਾੜਾਂ ਤੋਂ। ਥੋੜਾ ਜਿਹਾ ਘਰੇ ਜ਼ਰੂਰੀ ਕੰਮ ਵੀ ਪੈ ਗਿਆ ਆਪਾਂ ਨੂੰ ਤੇ ਫੋਨ ਆਇਆ ਸੀਗਾ ਘਰੋਂ ਡੈਡੀ ਦਾ, ਤੇ ਸ਼ਾਇਦ ਆਪਾਂ ਨੂੰ ਜਾਣਾ ਪੈ ਜੇ। ਤੇ ਜਿਹੜਾ ਇਹ ਪੁਲ ਆ ਨਾ, ਇਹ ਪੁਲ ਤੱਕ ਪਾਣੀ ਚਲਿਆ ਜਾਂਦਾ ਜਦੋਂ ਹੜ੍ਹ ਆਉਂਦੇ ਨੇ ਇੱਥੇ। ਪੁਲ, ਇਹ ਪੁਲ ਨੂੰ ਦੋ ਤਿੰਨ ਵਾਰੀ ਕਹਿੰਦੇ ਲੈ ਗਿਆ ਰੋੜ ਕੇ ਵੈਸੇ ਇਹ ਪਾਣੀ, ਇੰਨੀ ਉਚਾਈ ਤੇ ਹੋ ਜਾਂਦਾ ਇਹ। ਆਹ ਸੜਕਾਂ ਦੇ ਬਰਾਬਰ ਪਾਣੀ ਉੱਪਰ ਦੀ ਹੋ ਜਾਂਦਾ, ਇਹ ਸੜਕਾਂ ਵੀ ਨਾਲ ਲੈ ਜਾਂਦਾ। ਲਓ ਜੀ, ਇੱਥੇ ਹੀ ਕਰਨਾ ਬ੍ਰੇਕਫਾਸਟ ਆਪਾਂ। ਇਹ ਢਾਬੇ ਹੋਟਲ ਤੇ ਮੈਂ ਨਾ ਹਰ ਇੱਕ ਵਾਰੀ ਇੱਥੇ ਹੀ ਪਰੌਂਠੇ ਖਾਂਦਾ ਹੁੰਦਾ, ਘੈਂਟ ਬਣਾਉਂਦੇ ਨੇ ਮੁੰਡੇ, ਪੂਰਾ ਸਿਰਾ ਕੰਮ ਹੁੰਦਾ ਇੱਥੇ। ਚਲੋ ਜੀ ਬੈਠੀਏ, ਨਾਲੇ ਵਿਊ ਲੈਨੇ ਆ ਰਿਵਰ ਦਾ, ਦੇਖਿਓ ਸਿਰਾ ਕੰਮ ਆ ਪਿੱਛੇ ਜਾ ਕੇ। ਓ ਬਈ ਮੁੰਡਿਓ, ਕਰੋ ਵਿਊ ਚੈੱਕ। ਇਹ ਮੇਰੇ ਭਰਾ ਜਿਹੜੇ ਮੇਰੇ ਨਾਲ ਆਉਂਦੇ ਹੁੰਦੇ ਸੀ, ਉਹਨਾਂ ਨੂੰ ਦੇਖ ਕੇ ਯਾਦ ਆ ਜਾਊਗਾ ਇਹ ਵੀ ਆਪਾਂ ਇੱਥੇ ਖੜ ਕੇ ਬਹੁਤ ਇੰਜੋਏ ਕੀਤਾ, ਇੱਥੇ ਬਹਿ ਕੇ ਇੱਥੇ ਪਰੌਂਠੇ ਖਾਂਦੇ ਹੁੰਦੇ ਸੀਗੇ, ਬਹੁਤ ਘੈਂਟ ਹੁੰਦਾ ਸੀ। ਭਾਜੀ ਨੂੰ ਤਾਂ ਪਤਾ ਹੀ ਹੋਣਾ, ਭਾਜੀ ਵੀ ਆਏ ਆ, ਲਾਡੀ ਵੀ ਆਇਆ। ਲਓ ਜੀ, ਜਮੀ ਕਿਨਾਰਿਆਂ ਦੀ ਆ ਗਏ, ਕਹਿੰਦੇ ਗੱਭਰੂ ਕਿਨਾਰਿਆਂ ਤੇ ਆ ਗਏ। ਘੈਂਟ ਗੱਲਬਾਤ ਹੈ ਸਿਰਾ। ਉਹ ਦੇਖੋ ਬਰੇਤੀ ਕੱਢ ਰਹੇ ਨੇ ਉਹ ਵਿੱਚੋਂ, ਬਰੇਤੀ ਬਹੁਤ ਇਹਦੇ ਇੱਕ ਇੱਕ ਓਰੀਜਨਲ ਬਰੇਤੀ ਕਹਿ ਦਿੰਦੇ ਨੇ, ਉਹ ਬਰੇਤੀ ਨਿਕਲਦੀ ਹੈ ਇੱਥੋਂ। ਆਹ ਦੇਖੋ, ਘੈਂਟ ਗੱਲਬਾਤ ਹੈ। ਆ ਜਾਓ। ਲਓ ਜੀ, ਅੱਜ ਖਾਣ ਲੱਗਿਆ ਕਹਿੰਦੇ ਆਲੂ ਵਾਲੇ ਪਰੌਂਠੇ। ਅੱਜ ਘਰੇ ਜਾਣਾ, ਸੋ ਅੱਜ ਆਪਾਂ ਕੁਕਿੰਗ ਆਪ ਨਹੀਂ ਕਰਾਂਗੇ ਜੀ। ਚਲੋ ਖਾਈਏ ਬਾਬੇ, ਆ ਜਾਓ ਤੁਸੀਂ ਵੀ। ਜੀ ਰੋਟੀ ਖਾ ਲਈ ਆਪਾਂ ਨੇ, ਹੁਣ ਆਪਾਂ ਨਿਕਲਣ ਲੱਗੇ ਇੱਥੋਂ। ਬਹੁਤ ਘੈਂਟ ਸੀਗੇ ਪਰੌਂਠੇ, ਵਧੀਆ ਸੀ ਪਰੌਂਠੇ ਮੁੰਡੇ, ਇੱਕ ਨੰਬਰ, ਇੱਕ ਨੰਬਰ। ਕੁੱਲੂ ਚ ਐਂਟਰੀ ਹੋਣ ਵਾਲੀ ਹੈ ਕਹਿੰਦੇ ਮੁੰਡਿਆਂ ਦੀ ਕੁੱਲੂ ਚ। ਕੁੱਲੂ ਪਹੁੰਚ ਚੁੱਕੇ ਆ ਤੇ ਇੱਥੋਂ ਆਪਾਂ ਨੇ ਮੁੜਨਾ ਮਨੀਕਰਨ ਸਾਹਿਬ ਵੱਲ। ਮਨੀਕਰਨ ਸਾਹਿਬ ਨੂੰ ਉਹ ਉੱਥੋਂ ਅੱਗਿਓਂ ਇਹ ਹੱਥ ਮੁੜਦਾ ਗਾ। ਇੱਧਰ ਸਮੁੰਦਰ ਹੀ ਵਗਦਾ ਪਿਆ, ਸਮੁੰਦਰ। ਦੇਖਦੇ ਅੱਗੇ ਰਸਤਾ ਸਹੀ ਹੋਵੇ ਤੇ ਆਪਾਂ ਟਾਈਮ ਨਾਲ ਜਾਈਏ, ਟਾਈਮ ਨਾਲ ਵਾਪਸ ਆ ਜਾਈਏ। ਲਓ ਜੀ, ਇੱਥੋਂ ਮੁੜਨ ਲੱਗਿਆ ਆਪਾਂ ਮਨੀਕਰਨ ਸਾਹਿਬ ਵੱਲ। ਸਿੱਧਾ ਆ ਜਾਂਦਾ ਗਾ ਮੰਡੀ ਨੂੰ, ਚੈੱਕ ਕਰੋ। ਲਓ ਸੱਜਣੋ, ਇਹ ਰੋਡ ਬਹੁਤ ਹੀ ਖਤਰਨਾਕ ਰੋਡ ਹੀ ਕਹਿ ਸਕਦੇ ਆਪਾਂ ਇਹਨੂੰ, ਹਨਾ।
ਬੜਾ ਭਿਆਨਕ।
ਜਮਾਂ ਸਿੰਗਲ ਰੋਡ ਆ ਇਹ, ਮਨੀਕਰਨ ਸਾਹਿਬ ਤੱਕ ਘੱਟੋ ਘੱਟ ਪੱਚੀ ਤੀਹ ਕਿਲੋਮੀਟਰ ਪੈ ਜਾਂਦਾ ਤੇ ਤੰਗ ਵੀ ਹੈ। ਬਾਕੀ ਅੱਗੇ ਜਾ ਕੇ ਦੇਖਦੇ ਆ, ਇਹ ਰੋਡ ਤੇ ਹੜ੍ਹ ਬਹੁਤ ਆਏ। ਲਓ ਜੀ ਦੇਖੋ ਪਹਾੜ ਚੈੱਕ ਕਰੋ, ਰਸਤਾ ਦੇਖੋ ਪਹਿਲਾਂ ਤੁਸੀਂ ਕਿੰਨਾ ਖਤਰਨਾਕ ਰਸਤਾ ਨਾ, ਤਿੱਖੇ ਤਿੱਖੇ ਮੋੜ। ਆਹ ਦੇਖੋ ਇਹ ਐ ਹੋ ਜਾਂਦਾ ਜੀ, ਤਿੱਖੇ ਮੋੜ ਨੇ, ਤੰਗ ਤੰਗ ਰਸਤੇ ਨੇ, ਕੱਚੇ ਪਹਾੜ ਨੇ, ਲੱਤਾਂ ਭਾਰ ਝੱਲਦੀਆਂ ਨਹੀਂ ਛੇਤੀ ਇੱਥੇ ਆ ਕੇ ਕਹਿੰਦੇ। ਇਹ ਤਾਂ ਹੀ ਇੱਧਰ ਜ਼ਿਆਦੇ ਹੜ੍ਹ ਨਾਲ ਬਹੁਤ ਡਿੱਗਦੇ ਨੇ। ਉਹ ਜੀ ਰਿਜ਼ੋਰਟ ਚੈੱਕ ਕਰੋ, ਕਹਿੰਦੇ ਕਿੰਨਾ ਸੋਹਣਾ ਬਣਾਇਆ ਹੋਇਆ ਨਾ ਲੱਕੜ ਦਾ, ਘੈਂਟ ਗੱਲਬਾਤ ਹੋਈ ਪਈ ਆ ਪੂਰੀ ਸਿਰਾ ਕਹਿੰਦੇ। ਦੇਖੋ ਜੀ
ਚੈੱਕ ਕਰ ਸਕਦੇ ਹੋ ਤੁਸੀਂ।
ਉਹ
ਬਾਹਲਾ ਬਿਊਟੀਫੁਲ ਆ।
ਨਾਈਸ।
ਪਹੁੰਚਣ ਵਾਲੇ ਆ ਜੀ ਮਨੀਕਰਨ ਸਾਹਿਬ। ਰਸਤਾ ਬਹੁਤ ਖਰਾਬ ਹੈ, ਇਹ ਸਿੰਗਲ ਸੜਕ ਹੈਗੀ, ਬਾਕੀ ਟੁੱਟਿਆ ਹੋਇਆ ਬਹੁਤ ਜ਼ਿਆਦਾ ਆ।
ਤੁਹਾਡੀ ਬਾਂਹ ਪਾਣੀ
ਤੁਸੀਂ ਪਾਣੀ ਦੀ ਸਪੀਡ ਚੈੱਕ ਕਰੋ, ਬਹੁਤ ਜ਼ਿਆਦਾ ਸਪੀਡ ਆ ਗਈ।
ਦੇਖੋ ਮੁੰਡਿਓ, ਕਿੰਨੀ ਤੇਜ਼ ਰਫ਼ਤਾਰ ਤੇ ਆ।
ਪਿੱਛੋਂ ਇੱਥੋਂ ਬੱਦਲ ਫਟੇ ਹੋਏ ਨੇ, ਆ ਦੇਖੋ ਇੱਥੋਂ ਪਾਣੀ ਲੰਘਿਆ ਹੋਇਆ ਸਾਰਾ। ਲਓ ਜੀ ਕਸੌਲ ਪਹੁੰਚ ਚੁੱਕੇ ਆ।
ਜੀ ਲੱਗਣਾ ਸਟਾਰਟ ਹੋ ਗਿਆ।
ਅੰਗਰੇਜ਼ਾਂ ਦਾ ਗੜ੍ਹ ਕਹਿੰਦੇ ਨੇ, ਅੰਗਰੇਜ਼ਾਂ ਦਾ ਇਹ। ਅੰਗਰੇਜ਼ ਬਹੁਤ ਆਉਂਦੇ ਨੇ ਪਿੱਛੇ, ਬਹੁਤ ਲੰਘੇ ਨੇ ਅੰਗਰੇਜ਼, ਉਹ ਜਾਂਦੇ ਨੇ ਦੇਖੋ, ਉਹ ਵੀ ਜਾਂਦੇ ਨੇ ਅੰਗਰੇਜ਼। ਬੱਲੇ ਆਹ ਕੰਮ ਹੁੰਦਾ ਇੱਥੇ ਗਲਤ ਕਹਿੰਦੇ। ਦੇਖੋ ਜੀ ਆਹ ਨੇ ਖਤਰਨਾਕ ਪਹਾੜ, ਜਮਾਂ ਹੀ ਵਿੱਚੋਂ ਦੀ ਲੰਘ ਰਹੇ ਆਪਾਂ ਨਾ, ਪਹਾੜ ਕੱਟ ਕੱਟ ਕੇ ਰਸਤਾ ਬਣਿਆ ਹੋਇਆ ਇੱਥੇ। ਇੱਥੇ ਲੱਤਾਂ ਕੰਬ ਜਾਂਦੀਆਂ ਨੇ ਵੱਡੇ ਵੱਡਿਆਂ ਦੀਆਂ, ਤੰਗ ਰਸਤਾ ਬਾਹਲਾ ਯਾਰ। ਉਹ ਸਾਹਮਣੇ ਆਪਾਂ ਪਹੁੰਚ ਗਏ ਬਸ ਮਨੀਕਰਨ ਸਾਹਿਬ, ਸਾਰਾ ਦੋ ਸੌ ਮੀਟਰ। ਥੋੜ੍ਹਾ ਜਿਹਾ ਰਸਤਾ ਤੰਗ ਵੀ ਆ ਤੇ ਖਰਾਬ ਵੀ ਆ। ਪਹੁੰਚ ਚੁੱਕਿਆ ਮਨੀਕਰਨ ਸਾਹਿਬ ਹਨਾ। ਦੇਖਦੀ ਹੈ ਗੱਡੀ ਪਾਰਕਿੰਗ 'ਚ ਲੱਗਦੀ ਹੈ ਜਾਂ ਕਿੱਥੇ ਲੱਗਦੀ ਹੈ। ਇਹ ਪਾਰਕਿੰਗ ਆ ਤੁਹਾਡੇ ਸਾਹਮਣੇ ਜਿਹੜੀ ਦਿਖ ਰਹੀ ਹੈ ਤੁਹਾਨੂੰ ਭਾਈ।
ਬਹੁਤ ਹੀ ਦੋ ਲੱਗਦੇ ਨੇ
ਪਾਰਕਿੰਗ ਦਾ ਰਸਤਾ ਬੜਾ ਖਤਰਨਾਕ ਰਸਤਾ ਯਾਰ, ਐਨ ਤਿੱਖੀ ਤਿੱਖਾ ਮੋੜ ਆ, ਜੰਮੀ ਚੜ੍ਹਾਈ ਵਾਹਵਾ ਗਈ, ਉੱਤੇ ਗੱਡੀਆਂ ਸਲਿੱਪੇ ਮਾਰੀਆਂ ਨੇ। ਆਹ ਦੇਖੋ ਜੀ,
ਮੰਕੀ। ਮੰਕੀ।
ਦੇਖੀ।
ਦੇਖੋ ਸ਼੍ਰੀ ਮਨੀਕਰਨ ਸਾਹਿਬ। ਬਾਕੀ ਤੁਹਾਨੂੰ ਪਾਰਕਿੰਗ 'ਚ ਗੱਡੀ ਲਾ ਕੇ ਫੇਰ ਦਿਖਾਉਂ। ਪਾਰਕਿੰਗ ਦੀ ਚੜ੍ਹਾਈ, ਪਾਰਕਿੰਗ ਦੀ ਚੜ੍ਹਾਈ ਦੇਖ ਸਕਦੇ ਹੋ ਤੁਸੀਂ ਬਾਬਿਓ। ਆਹ ਮੋੜ ਤੇ ਗੱਡੀਆਂ ਨੂੰ ਧੱਕਾ ਲਾ ਲਾ ਕੇ ਚਾੜਨਾ ਪੈਂਦਾ। ਆਹ ਮੋੜ ਆ ਜਿਹੜਾ, ਇੱਥੇ ਲੋਕਾਂ ਨੇ ਆਹ ਪੱਥਰ ਜਿਹੇ ਘਸਾ ਰੱਖੇ ਨੇ ਸਲਿੱਪ ਕਢਾ ਕਢਾ ਗੱਡੀਆਂ ਦੇ।
ਫ੍ਰੀ ਪਾਰਕਿੰਗ ਦਾ ਰਸਤਾ।
ਫ੍ਰੀ ਪਾਰਕਿੰਗ ਹੈ।
ਇਹ ਰਸਤਾ ਪਾਰਕਿੰਗ ਨੂੰ ਜਾਂਦਾ ਜੀ, ਫ੍ਰੀ ਪਾਰਕਿੰਗ ਹੈ ਇਹ ਗੁਰੂ ਘਰ ਦੀ, ਉਹ ਸਾਹਮਣੇ ਲਿਖਿਆ ਵੀ ਹੋਇਆ। ਬਸ ਥੋੜਾ ਜਿਹਾ ਰਸਤਾ ਹੀ ਖਤਰਨਾਕ ਹੈ। ਇੱਥੇ ਜਦੋਂ ਦੋ ਗੱਡੀਆਂ ਆਹਮਣੇ ਸਾਹਮਣੇ ਆ ਜਾਂਦੀਆਂ ਨੇ ਨਾ, ਫਿਰ ਮੁੜ ਕੇ ਜਾਮ ਲੱਗ ਜਾਂਦਾ ਵਾਹਵਾ। ਓ ਮਾਈ ਗॉड, ਗੋਬਰ ਇੱਥੇ ਆਹ ਚੀਜ਼ ਆ, ਗੱਲ ਗੱਲ ਤਾਂ ਸਫਾਈ ਨਹੀਂ ਹੈਗੀ, ਜਿਹੜਾ ਮੇਨ ਮੁੱਦਾ, ਸਫਾਈ ਜਮਾ ਨਹੀਂ ਹੈਗੀ। ਲਓ ਜੀ ਪਾਣੀ ਦੇਖੋ ਇੱਧਰ, ਬਿਲਕੁਲ ਪਾਣੀ ਦੇ ਨੇੜੇ ਆ ਚੁੱਕਿਆ ਕਹਿੰਦੇ।
ਇੱਧਰ ਪਾਰਕਿੰਗ ਸੇ
ਗੱਡੀ ਲਾ ਲਈ ਆਪਾਂ ਪਾਰਕਿੰਗ 'ਚ, ਫਿਰ ਚੱਲਦੇ ਆਂ, ਇਸ਼ਨਾਨ ਕਰਾਂਗੇ ਨਾਲੇ।
ਬਾਈ।
ਆਹ ਦੇ ਆ ਵੀ ਪਾਣੀ ਨਾਲ ਆਏ ਹੋਏ ਨੇ ਪੱਥਰ, ਇੱਧਰ ਦੇਖ ਸਕਦੇ ਹੋ ਤੁਸੀਂ। ਇੱਥੇ ਆਹੀ ਚੱਕਰ ਪੈ ਜਾਂਦਾ ਹੈਗਾ ਥੋੜਾ, ਜਦੋਂ ਨਾ ਬੱਦਲ ਬੁੱਦਲ ਫਟਦਾ ਤਾਂ ਬਿਲਕੁਲ ਬਲੌਕ ਕਰ ਦਿੰਦਾ ਪਾਣੀ। ਇੱਥੇ ਲਾ ਦਿੰਦੇ ਗੱਡੀ ਆਪਾਂ ਹੁਣ ਜੀ। ਗੁਰਦੁਆਰਾ ਸ੍ਰੀ ਮਨੀਕਰਨ ਸਾਹਿਬ ਸਾਹਮਣੇ ਦੇਖ ਸਕਦੇ ਹੋ ਤੁਸੀਂ, ਤੇ ਸਰੋਵਰ ਆਪਣਾ ਇੱਧਰ ਹੈ ਜੀ। ਪਾਰਕਿੰਗ 'ਚ ਖੜੇ ਆ ਅਜੇ ਆਪਾਂ। ਸਰੋਵਰ ਆ ਸੀ ਓਏ ਮੁੰਡਿਓ, ਸਰੋਵਰ ਇੱਧਰ ਆ ਗਿਆ ਜੀ। ਇਹ ਸਰੋਵਰ ਗਰਮ ਪਾਣੀ ਦਾ ਜੀ, ਪੂਰਾ ਐਨ ਉਬਲਦਾ ਪਾਣੀ ਆ।
ਆਹ ਜੀ
ਚਲੋ ਹਾਂ, ਇਸ਼ਨਾਨ ਕਰਦੇ ਆ ਚੱਲ ਕੇ, ਪਰ ਮੇਰੇ ਨਾਲ ਦੇ ਬੰਦੇ ਮੰਨ ਨਹੀਂ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਵੀ ਦੋਸਤੋ ਇਹ ਐਂ ਲੱਗਦਾ ਜਿਵੇਂ ਜਦੋਂ ਬਾੜ ਆਈ ਹੋ ਜ਼ਿਆਦੇ ਨਾ, ਇਹ ਉਦੋਂ ਸਾਰੇ ਜਮ੍ਹਾਂ ਹੋਏ ਨੇ ਪੱਥਰ। ਬਾਕੀ ਇਹ ਨਹੀਂ ਪਤਾ ਆਪ ਕਰੇ ਹੋਣ ਵੀ ਕੁਝ ਬਣਾਉਣ ਵਾਸਤੇ। ਇਧਰੋਂ ਆਹ ਸਾਈਡ ਤੋਂ ਆਪਾਂ ਆ ਜਾਂਗੇ, ਇਹ ਸਾਈਡ ਗੁਰੂ ਘਰ ਨੂੰ ਜਾਂਦੀ ਆ। ਉਹ ਜੀ ਸਰੋਵਰ ਹੈ ਜੀ ਇਹ। ਸਾਡਾ ਬੰਦਾ ਥੋੜਾ ਜਿਹਾ ਘਬਰਾ ਗਿਆ, ਕਹਿੰਦਾ ਪਾਣੀ ਗਰਮੀ ਵਾਲਾ, ਕੁਛ ਨਹੀਂ ਹੁੰਦਾ ਸੇਵਕਾ, ਇਸ਼ਨਾਨ ਕਰਾਂਗੇ।
ਨਹੀਂ ਜੀ,
ਦੇਖੀ
ਉਹ ਪੈਪ ਬਹੁਤ ਗਰਮ ਆ ਜੀ।
ਗਰਮਾ ਭਾਈ,
ਹੋਰ ਬਾਈ ਆ ਪੈਪ ਤੇ ਪੈਰ ਰੱਖੀ। ਉਹ ਬਾਈ ਕਿਵੇਂ ਜੀ ਪਾਣੀ
ਪਾਣੀ ਬੜਾ ਗਰਮ,
ਪਾਣੀ ਗਰਮ ਆ ਓਏ, ਪਹਿਲਾਂ ਪਹਿਲਾਂ ਲੱਗਦਾ ਹੁੰਦਾ।
ਗਰਮ ਆ ਨਾ ਜੀ? ਮੁੜ ਕੇ ਠੰਡਾ ਗਾ।
ਚੈੱਕ ਕਰੋ ਜੀ ਨਦੀ ਦਾ ਵਹਾਅ ਬਹੁਤ ਤੇਜ਼ ਆ। ਇਸ਼ਨਾਨ ਕਰ ਲਿਆ, ਹੁਣ ਆਪਾਂ ਮੱਥਾ ਟੇਕਣ ਚੱਲਦੇ ਆਂ।
ਗੁਰ ਕੇ ਸ਼ਬਦ ਲਿਓ ਕੈ ਸਗਲ ਪਾਪਾਂ ਦਾ ਸਭ ਤੇ।
ਲਓ ਜੀ, ਇਹ ਆ ਗਰਮ ਗੁਫਾ। ਗਰਮ, ਇਹ ਸਾਰੀ ਗਰਮ ਹੈ, ਪੈਰ ਵੀ ਤਪ ਰਹੇ ਨੇ ਇੱਥੇ। ਹਾਂ, ਇੱਥੇ ਲੱਗੇ ਨਾ ਪੈਰ ਤਪਣਾ ਹੁਣ।
ਗਰਮ ਹੈ
ਆਹ ਦੇਖੋ,
ਇਹਦੇ ਵਿੱਚ ਵੀ ਹੈ ਬਾਈ।
ਹਾਂ, ਇਹਦੇ ਵਿੱਚ ਦੀ ਉਧਰ ਦੀ ਨਿਕਲਿਆ ਆਵਾਂਗੇ। ਆਜੋ। ਵਾਹਿਗੁਰੂ ਹੇ ਪਰਮਾਤਮਾ, ਇੱਥੇ ਵੱਧ ਤਪਦੀ ਆ। ਵਾਹਿਗੁਰੂ। ਇਤਿਹਾਸ ਪੜ੍ਹ ਸਕਦੇ ਹੋ ਤੁਸੀਂ, ਸਕਰੀਨਸ਼ਾਟ ਲੈ ਲਿਓ। ਸੰਗਤੋ, ਇਹ ਰਸਤਾ ਜਾਂਦਾ ਬਾਜ਼ਾਰ ਵੱਲ,
ਬਈ ਕੰਧਾਂ ਕਿੰਨੇ ਗਰਮ ਨੇ।
ਇਹ ਹੀ ਨੇ ਇੱਥੇ। ਇੱਥੇ ਚੌਲ ਉਬਾਲੇ ਜਾਂਦੇ ਨੇ ਜੀ ਪਾਣੀ 'ਚ, ਗਰਮ ਪਾਣੀ 'ਚ ਉਬਲਦੇ। ਉਹ ਦੇਖੋ, ਛੋਟਾ ਜਿਹਾ ਬਾਜ਼ਾਰ ਹੈ ਮਨੀਕਰਨ ਸਾਹਿਬ ਦਾ ਜੀ। ਚਲੋ ਬੱਚਿਓ।
ਇਹਦਾ ਦੇਖੋ ਇੱਧਰ।
ਓਏ ਡਰ ਲੱਗਦਾ ਬਾਈ ਪਾਣੀ ਕਣੀ ਦੇਖ ਕੇ। ਟੇਕ ਲਿਆ ਮੱਥਾ?
ਹਾਂਜੀ ਹਾਂਜੀ।
ਲਓ ਜੀ, ਇਸ਼ਨਾਨ ਕਰ ਲਿਆ, ਮੱਥਾ ਟੇਕ ਲਿਆ, ਹੁਣ ਆਪਾਂ ਚੱਲਦੇ ਆਂਗੇ ਵਾਪਸੀ। ਡਰ ਲੱਗਦਾ ਸੀਗਾ ਓਏ, ਹੈ ਨਾ?
ਹੋਰ ਪਾਣੀ ਪਾਣੀ ਕਿੰਨਾ ਤੇਜ਼ ਹੈ
ਜਦੋਂ ਪਾਣੀ ਕਣੀ ਦੇਖ ਲਿਆ ਨਾ, ਡਰ ਲੱਗਦਾ ਸੀ
ਭਈਆ, ਸੁੱਕਿਆ ਹੋਇਆ
ਜੀ। ਚਾਲੇ ਪਾਉਣੇ ਆ ਵਾਪਸੀ ਦੇ ਹੁਣ ਇੱਥੋਂ, ਤੇ ਹੁਣ ਦੇਖਦੇ ਆ ਸਟੇ ਸਿੱਧੀ ਮੇਰਾ ਖਿਆਲ ਪਿੰਡ ਹੀ ਹੋਣੀ ਆ ਜੀ। ਤੁਸੀਂ ਦੇਖ ਸਕਦੇ ਹੋ ਐਪਲ ਦਾ ਸੀਜ਼ਨ ਸ਼ੁਰੂ ਹੋ ਗਿਆ ਹੁਣ, ਹਨਾ? ਤੇ ਆਹ ਦੇਖੋ ਬੂਟੇ ਭਰੇ ਪਏ ਆ,
ਕਾਸ਼ ਤਾਂ ਨਹੀਂ ਵਧੀਆ।
ਪਰ ਇੱਥੋਂ ਆਪਾਂ ਤੋੜ ਨਹੀਂ ਸਕਦੇ ਹੈਗੇ, ਪਰਮਿਸ਼ਨ ਲੈ ਕੇ ਤੋੜਨੇ ਪੈਂਦੇ ਨੇ ਇਹ। ਮੌਸਮ ਚੱਲ ਪਿਆ ਸੇਬਾਂ ਦਾ ਪਹਾੜਾਂ ਤੋਂ।
ਸੋਲ
<laughs> ਕੁੱਲੂ ਪਹੁੰਚ ਗਏ, ਕੁੱਲੂ। ਵੈਦਰ ਕਿੰਨਾ ਸੋਹਣਾ ਸਾਹਮਣੇ ਨਾ, ਚੈੱਕ ਕਰੋ, ਚੈੱਕ ਚੈੱਕ, ਸੋਹਣਾ ਲੱਗਦਾ ਨਾ ਸਾਹਮਣੇ ਆ ਪਹਾੜ ਜਿਹਾ।
ਬਹੁਤ ਸੋਹਣਾ ਲੱਗ ਰਿਹਾ।
ਆਪਾਂ ਪਹੁੰਚ ਗਏ ਹਾਂ ਕੁੱਲੂ ਤੇ ਇੱਥੋਂ ਆਪਣਾ ਪਿੰਡ ਰਹਿ ਗਿਆ ਦੋ ਸੌ ਨੱਬੇ ਕਿਲੋਮੀਟਰ। ਸਮਾਂ ਚਾਰ ਵੱਜ ਚੁੱਕੇ ਤੇ ਮੈਪ ਦੇ ਅਨੁਸਾਰ ਸੱਤ ਘੰਟਿਆਂ ਦਾ ਰਸਤਾ, ਤੇ ਖਿੱਚੀ ਚੱਲਦੇ ਹਾਂ, ਕੋਈ ਨਹੀਂ, ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ, ਖਾਣੇ ਪੀਣੇ ਆ ਕੁਛ। ਕਿ ਜਿਹੜੇ ਰਸਤੇ ਆਪਾਂ ਜਾ ਰਹੇ ਹਾਂ ਨਾ, ਪਰਸੋਂ ਆਪਾਂ ਇਹ ਰਸਤੇ ਨਹੀਂ ਆਏ ਸੀ, ਇਹ ਰਸਤਾ ਬਲੌਕ ਸੀਗਾ ਬਿਲਕੁਲ ਹੀ, ਪੰਜਾਹ ਕਿਲੋਮੀਟਰ ਬਲੌਕ ਹੋ ਚੁੱਕਿਆ ਸੀ ਉਦਣ, ਪਹਾੜ ਡਿੱਗ ਪਏ ਸੀਗੇ ਕਈ ਜਗ੍ਹਾ ਤੇ ਮੀਂਹ ਕਾਰਨ। ਅੱਜ ਰਸਤਾ ਖੁੱਲ੍ਹਿਆ, ਅੱਜ ਹੀ ਖੁੱਲ੍ਹਿਆ, ਦੋ ਤਿੰਨ ਦਿਨ ਲਗਾਤਾਰ ਹੀ ਬਲੌਕ ਰਿਹਾ ਇਹ। ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਕੇ ਜਿੱਥੋਂ ਪਹਾੜ ਡਿੱਗਿਆ ਸੀਗਾ ਨਾ, ਤੇ ਉਸ ਦਿਨ ਇਹੀ ਪੰਜਾਹ ਕਿਲੋਮੀਟਰ ਦਾ ਸਫ਼ਰ। ਆਹ ਦੇਖੋ ਜੀ, ਪਹਿਲਾਂ ਤਾਂ ਆਹੀ ਡਿੱਗਿਆ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੈ ਇੱਥੇ। ਲਓ ਜੀ, ਪਹਿਲੀ ਟਨਲ ਆ ਗਈ ਮਨਾਲੀ ਤੋਂ ਆਉਂਦੇ ਹੋਏ। ਇਹ ਬਸ ਕੰਮ ਸਾਲੂ ਜੀ ਬਣੀ ਲੱਗਦੀ ਹੈ ਮੈਨੂੰ। ਹੂੰ ਸਾਈਡ ਬਿਲਕੁਲ ਬਲੌਕ ਹੈ, ਇੱਥੋਂ ਵੀ ਬਿਲਕੁਲ ਬਲੌਕ ਸੀਗਾ। ਟਨਲ ਦੇਖੋ ਉਧਰੋਂ ਬੰਦ ਹੋਈ ਪਈ ਹੈ, ਸੱਤ ਅੱਠ ਥਾਂ ਤੋਂ ਬੰਦ ਸੀਗਾ ਇਹ ਰਸਤਾ। ਲਓ ਜੀ, ਇਹ ਦੇਖੋ ਇੱਥੋਂ ਵੀ ਨੁਕਸਾਨ ਕਾਫੀ ਜ਼ਿਆਦਾ ਹੋਇਆ ਹੈ। ਉਹ ਦੇਖੋ ਉੱਪਰ ਉਹ ਵੀ ਹਲਿਆ ਤਾਂ ਐਡਾ ਪਹਾੜ ਡਿੱਗਿਆ ਹੋਇਆ ਹੈਗਾ, ਉਹਨੂੰ ਵੀ ਨੁਕਸਾਨ ਹੋ ਗਿਆ ਨਾ। ਉਦਣ ਇਹੀ ਕਈ ਛੇ ਸੱਤ ਥਾਵਾਂ ਤੇ ਆਹ ਚੀਜ਼ਾਂ ਵਿੱਚ ਹੀ ਸੀ ਇਹ, ਇਹ ਜਗ੍ਹਾ ਵੀ ਰਸਤਾ ਤਾਂ ਹੀ ਬਲੌਕ ਸੀਗਾ। ਇਹ ਤਿੰਨ ਚਾਰ ਦਿਨ ਹੀ ਰਿਹਾ ਗਾ, ਅੱਜ ਹੀ ਚਲਾਇਆ। ਹਾਂਜੀ, ਇੱਥੋਂ ਲੈ ਕੇ ਮਨਾਲੀ ਤੋਂ ਬਾਰਾਂ ਟਨਲਾਂ ਬਣ ਚੁੱਕੀਆਂ ਨੇ ਚੰਡੀਗੜ੍ਹ ਤੱਕ। ਸਿਰਾ ਹੀ ਕੀਤਾ ਪਿਆ, ਤਾਂ ਹੀ ਸਫ਼ਰ ਪੰਜ ਘੰਟਿਆਂ ਦਾ ਘਟ ਗਿਆ, ਪੰਜ ਛੇ ਘੰਟਿਆਂ ਦਾ ਸਫ਼ਰ ਤਾਂ ਹੀ ਘਟਿਆ ਹੋਇਆ। ਇਹ ਗਿਆਰ੍ਹਵੀਂ ਟਨਲ ਹੈ ਜਿਸ 'ਚ ਅਸੀਂ ਹੁਣ ਜਾ ਰਹੇ ਹਾਂ ਕਿਤੇ। ਬਹੁਤ ਘੈਂਟ ਬਣੀਆਂ ਹੋਈਆਂ ਨੇ।
ਚੰਡੀਗੜ੍ਹ ਤੱਕ ਆਪਣੀਆਂ।
ਹਾਂਜੀ ਹਾਂ, ਚਲੋ
ਬਸ ਜੀ।
ਚੰਡੀਗੜ੍ਹ ਦਾ ਕੰਮ ਨਹੀਂ ਆ ਕਹਿੰਦਾ।
ਬੋਲ। ਨਹੀਂ, ਆਪਣੀਆਂ ਨੂੰ ਆਪਾਂ ਹਿੱਸਾ ਪਾਇਆ ਹੋਇਆ ਜੀ ਇਹਦੇ 'ਚ।
ਚੱਲ ਸਹੀ, ਤੂੰ ਬੋਲ ਹੁਣ।
ਕਹਿੰਦਾ ਚੰਡੀਗੜ੍ਹ ਦਾ ਕੰਮ ਨਹੀਂ ਆ।
ਇਹ ਜੀ ਅੰਸ਼ੂ ਕੀਆਂ ਨੇ ਕੀ ਟਨਲਾਂ।
ਚਲੋ ਦੁਬਾਰੇ ਰੀਟੇਕ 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 ਕਰ ਦੋ ਬਾਈ ਦੁਬਾਰੇ। ਚਲੋ ਹੁਣ ਤਾਂ ਬਾਰੀ ਵੀ ਆ ਗਏ।
ਉਹ ਇੱਕ ਹੋਰ ਆ ਗਈ ਵੀਰੇ, ਉਦੋਂ ਬਣਾਇਓ।
ਉਹ ਆ ਗਿਆ ਸ਼ੂ, ਉਹਦੀ ਬਣਾ।
ਹਾਂ, ਚੈੱਕ ਕਰੋ ਤੁਸੀਂ ਕਿੱਡਾ ਤਕੜਾ ਪੁੱਲ ਆਇਆ ਹਨਾ। ਇਧਰੋਂ ਟਨਲ ਦੋ, ਦੋ ਟਨਲਾਂ ਨਿਕਲ ਕੇ ਉਧਰ ਜੋੜਤੀਆਂ ਆਹ ਪੁੱਲ ਨਾਲ। ਬਹੁਤ ਤਕੜੀਆਂ ਚੀਜ਼ਾਂ ਬਣ ਰਹੀਆਂ ਨੇ, ਪਰ ਥੋੜਾ ਜਿਹਾ ਕੁਦਰਤ ਨਹੀਂ ਸਾਥ ਦਿੰਦੀ। ਹਾਂਜੀ, ਚਾਹ ਪੀਣੀ ਹੈ? ਹੋਰ ਸੇਬ ਖਾਣੇ ਨੇ?
ਹੁਣ ਪੀਂਦੇ ਆ ਚਾਹ, ਫਿਰ ਚੱਲਦੇ ਆ ਅੱਗੇ।
ਕੋਈ ਗੱਲ ਨਹੀਂ, ਸੇਬ ਖਵਾਉਣੇ ਆ ਤੈਨੂੰ। ਮਿੱਤਰੋ ਸੁਸਤੀ ਪੈ ਗਈ ਸੀ, ਮੰਡੀ ਤੋਂ ਵੀਹ ਕਿਲੋਮੀਟਰ ਪਿੱਛੇ ਰੁਕਿਆ, ਚਾਹ ਚੁ ਪੀ ਲਈਏ ਯਾਰ। ਚਾਹ ਪੀ ਕੇ ਚੱਲਦੇ ਆ ਅੱਗੇ। ਚੱਲਦੇ ਆ ਜੀ, ਚਾਹ ਪੀ ਲਈ ਆਪਾਂ ਨੇ। ਹੁਣ ਰੈਸਟ ਜਲਦੀ ਨਹੀਂ ਰੁਕਣਾ ਆਪਾਂ ਨੇ, ਹੁਣ ਅੱਗੇ ਰੁਕਾਂਗੇ ਦੋ ਤਿੰਨ ਘੰਟਿਆਂ ਬਾਅਦ।
ਹਾਂ ਜਮਾ ਮੰਮਾ ਦਾ ਬੱਚਾ ਵਾ।
ਸਿੱਟ ਦੋ ਦੂਰ, ਸਿੱਟ ਦੇ
ਸਾਰੀ ਪਾ ਦਈਏ।
ਹੋਰ।
ਦੂਰ ਥੋੜਾ ਜਿਹਾ, ਇੱਥੇ ਕਈ ਵਾਰ ਹੋ ਜਾਂਦਾ ਗੱਡੀ ਗੁੱਡੀ ਥੱਲੇ ਆ ਜਾਂਦੇ ਨੇ।
ਉਹ ਤੇ ਬਾਈ ਜਵਾਕ
ਉਹ ਕਪੜਾ ਮਾਰ ਭਗਾ ਕੇ ਤਾਂ।
ਮੈਂ ਤਾਂ ਸਿੱਧੇ
ਲੋ ਮਿੱਤਰੋ, ਇਹ ਸੀਗਾ ਉਹ ਜਾਮ, ਇਹ ਪਹਾੜ ਡਿੱਗੇ ਹੋਏ ਸੀਗੇ ਪਰਸੋਂ, ਜਿੰਨਾ ਕਰਕੇ ਆਪਾਂ ਨੂੰ ਵਾਪਸ ਮੁੜਨਾ ਪੈ ਗਿਆ ਰਸਤੇ ਚੋਂ। ਦੇਖ ਲਓ ਕਿੱਡੇ ਕਿੱਡੇ ਪਹਾੜ ਡਿੱਗੇ ਹੋਏ ਨੇ ਹਨਾ। ਸਹੀ ਗੱਲ ਹੈ, ਸਭ ਤੋਂ ਬਹੁਤ ਜ਼ਿਆਦਾ ਹੀ ਸੀਗਾ, ਮਾੜਾ ਮੋਟਾ ਨਹੀਂ, ਘੱਟੋ ਘੱਟ ਦੋ ਦੋ ਸੌ ਤਿੰਨ ਸੌ ਮੀਟਰ ਪਹਾੜ ਡਿੱਗੇ ਸੀਗੇ, ਜਿਹਨੂੰ ਦੋ ਦਿਨ ਲੱਗੇ ਨੇ ਇਹਨੂੰ ਵੱਢ ਵੱਢ। ਲਓ ਜੀ, ਪੰਜਾਹ ਕਿਲੋਮੀਟਰ ਰਹਿ ਚੁੱਕਿਆ ਕੀਰਤਪੁਰ ਸਾਹਿਬ। ਪਹਾੜਾਂ ਦਾ ਐਂਡ ਹੋਣ ਵਾਲਾ ਮਿੱਤਰੋ, ਛੇਤੀ ਤੋਂ ਛੇਤੀ ਅੱਧੇ ਪੌਣੇ ਘੰਟੇ ਤੇ। ਲਓ ਜੀ, ਹਿਮਾਚਲ ਦੀ ਲਾਸਟ ਟਨਲ ਆ ਚੁੱਕੀ ਆ। ਲਾਸਟ ਵੀ ਹੈ, ਪਹਿਲੀ ਵੀ ਹੈ ਨਾ। ਮਨਾਲੀ ਕਣੀ ਉਹ ਤਾਂ ਲਾਸਟ ਆ, ਜਦੋਂ ਪੰਜਾਬ ਤੋਂ ਜਾਂਦੇ ਉਦੋਂ ਪਹਿਲੀ ਆ। ਤੇ ਗੱਭਰੂ ਪਹੁੰਚਣ ਵਾਲੇ ਨੇ ਕਹਿੰਦੇ ਕੀਰਤਪੁਰ ਸਾਹਿਬ ਬਸ ਪੰਦਰਾਂ ਕੁ ਮਿੰਟਾਂ ਤੱਕ। ਇਹ ਤੋਂ ਬਾਅਦ ਲੈ ਬਈ ਮਿੱਤਰਾ, ਪੰਜਾਬ ਚ ਪਹੁੰਚ ਚੁੱਕਿਆ। ਉਹ ਇੱਥੇ ਖੜਦਾ ਹੁੰਦਾ ਓਏ ਉਹ ਜਿਹੜਾ ਕਹਿੰਦਾ ਹੁੰਦਾ ਠੰਡ ਪਾ, ਆਹ ਪੁਲ ਥੱਲੇ
ਆਹ ਬੋਲ ਉਹਦੇ ਵਾਲਾ ਜੂਸ ਵਾਲਾ ਨਾ।
ਗੈਸ ਪੂਰੀ ਤੀਹ ਪਰਸੈਂਟ। ਲਓ ਜੀ, ਪਹੁੰਚ ਗਏ ਕੀਰਤਪੁਰ ਸਾਹਿਬ। ਹੁਣ ਇੱਥੋਂ ਆਪਣੇ ਪਿੰਡ ਦਾ ਰਸਤਾ ਤਿੰਨ ਚੌਹਾਂ ਘੰਟਿਆਂ ਦਾ। ਸਾਢੇ ਸੱਤ ਵੱਜ ਗਏ, ਗਿਆਰਾਂ ਵਜੇ ਤੱਕ ਜਾਂ ਬਾਰਾਂ ਵਜੇ ਤੱਕ ਪਿੰਡ ਪਹੁੰਚ ਜਾਂਗੇ ਆਪਾਂ। ਚੱਕੋ ਪੰਜਾਬ ਵਾਲੇ ਬੋਰਡ ਦੇਖ ਲਓ ਹੁਣ, ਰੋਪੜ, ਚੰਡੀਗੜ੍ਹ, ਦਿੱਲੀ, ਨੰਗਲ।
ਉਹਦਾ ਮੈਂ ਵੀ ਨਹੀਂ ਪੀਂਦਾ।
ਚੱਲੇ ਗੱਭਰੂ ਕਹਿੰਦੇ ਪਿੰਡਾਂ ਵੱਲ। ਰੋਟੀਆਂ ਖਾ ਲੀਆਂ ਭਾਈ, ਪੇਟ ਪੂਜਾ ਹੋ ਗਈ। ਟਾਈਮ ਵੀ ਵਾਹਵਾ ਹੋ ਗਿਆ, ਸਾਢੇ ਦਸ ਵੱਜ ਚੁੱਕੇ ਨੇ। ਗੱਡੀ ਅੱਧੇ ਪੌਣੇ ਘੰਟੇ 'ਚ ਪਿੰਡ ਲਾ ਦੇਣੀ ਆਪਾਂ ਨੇ। ਚਾਰ ਦਿਨਾਂ ਬਾਅਦ ਗੱਭਰੂ ਪਿੰਡ ਪਹੁੰਚੇ ਨੇ ਹੈ। ਚਲੋ ਪਹੁੰਚਦੇ ਹਾਂ ਘਰ ਨੂੰ, ਮਿਲਦੇ ਹਾਂ ਜਾ ਕੇ ਘਰੇ ਤੁਹਾਨੂੰ।
ਮੁਰਗੀ ਨਾਲ ਛੁੱਟੀ ਤੋਂ ਆਈ
ਵਿਛੜਨ ਦਾ ਵੇਲਾ ਆ ਗਿਆ।
ਹੋਰ ਤਾਂ ਨਹੀਂ ਕੁਛ?
ਉਹ ਉਹ ਰਹਿ ਲਫਾਫਾ।
ਇਹਦਾ ਇੱਕ ਬਹਿ ਗਿਆ। ਕਿਹੜਾ ਆ?
ਹਾਂ ਜੀ।
ਹੂੰ ਚੱਲ ਕੋਈ ਨਹੀਂ, ਮਨ ਨਾ ਹੌਲਾ ਕਰੀ ਹੈਂ।
ਹੋਰ
ਸ਼ੂਜ਼ ਰਹਿ ਗਏ ਬਸ ਮੇਰੇ।
ਹੋਰ।
ਸ਼ੂਜ਼ ਚੱਕ ਲੈਣਾ ਮੈਂ।
ਹਾਂ ਫਿਰ
ਜਾਣਾ ਪੈਣਾ ਹੀ ਹੱਥ ਦੇ ਘਰੇ ਹੁਣ।
ਚੱਲ ਕੋਈ ਨਹੀਂ, ਫਿਰ ਮਨ ਨਾ ਹੌਲਾ ਕਰੀਆਂ। ਲਾ ਦੇ ਟਾਕੀ ਨਹੀਂ ਲਾ ਦੇ।
ਕਿਵੇਂ?
ਚੱਲ ਚੰਗਾ ਫਿਰ,
ਠੀਕ ਆ ਬਾਈ।
ਪਹਿਲਾ ਬੰਦਾ ਡ੍ਰੌਪ ਕਰਤਾ।
ਠੀਕ ਆ ਬਾਈ।
ਹੁਣ ਅਸੀਂ ਵੀ
ਠੀਕ ਆ ਭਾਬੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਲੱਗਿਆਂ ਦੀ ਪਹੁੰਚਣ ਅਸੀਂ ਵੀ ਘਰੇ। ਬਾਏ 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 ਬਾਏ, ਸਿੱਧਾ ਜਾਈਂ ਘਰੇ।
ਠੀਕ ਹੈ ਜੀ, ਬਾਏ ਬਾਏ।
ਪਰੇ ਮੂਹਰੇ ਪੈਂਦੀ।
ਲਓ ਜੀ, ਆਪਾਂ ਵੀ ਘਰੇ ਪਹੁੰਚ ਚੁੱਕੇ ਆਂ, ਸਾਢੇ ਗਿਆਰਾਂ ਵੱਜ ਚੁੱਕੇ ਨੇ। ਆਪਣੇ ਪ੍ਰੇਮੋ ਹੋਣੀ ਫਿਰਦੀਆਂ ਨੇ ਤੇ ਬਾਪੂ ਨੇ ਗੇਟ ਖੋਲਿਆ ਭਾਈ। ਤੇ ਆ ਗਏ, ਹੁਣ ਰੈਸਟ ਕਰਦੇ ਆਂ, ਥੱਕੇ ਪਏ ਆਂਗੇ।